ਸੁਖਵਿੰਦਰ ਜੀ, ਅਸਲ ਸੱਚਾਈ ਇਹ ਹੈ ਵੀ ਉੱਨੀ ਸੌ ਚੁਰਾਸੀ ਤੋਂ ਬਾਅਦ ਨਾ ਅਕਾਲੀ ਸਿਆਸਤ 'ਚ ਖੰਡਾਅ ਬਹੁਤ ਵੱਡਾ ਆ ਗਿਆ। ਇੱਕ ਤਾਂ ਖਾਲਿਸਤਾਨ ਵਾਲੇ ਪਾਸੇ ਤੁਰ ਪਏ, ਦੂਜੇ ਸਮਝੌਤਾ ਪ੍ਰਸਤ ਤੇ ਆਤਮ ਸਮਰਪਣ ਵਾਲੀ ਸਿਆਸਤ ਵੱਲ ਤੁਰ ਪਏ। ਅਕਾਲੀ ਦਲ ਦੇ ਵਿੱਚ ਆਪਾਂ ਕਹਿ ਲਈਏ ਸਿੱਖ ਸਿਆਸਤ ਦੇ ਵਿੱਚ ਬਹੁਤ ਵੱਡਾ ਖੰਡਾਅ ਆਇਆ ਹੋਇਆ। ਜਿੱਥੋਂ ਤੱਕ ਅਕਾਲੀ ਏਕਤਾ ਦੀ ਗੱਲ ਆ, ਪੰਥਕ ਏਕਤਾ ਦੀ ਗੱਲ ਆ, ਇਹਦੇ ਬਾਰੇ ਸਾਰੀ ਕਹਿੰਦੇ ਨੇ ਹੋਣੀ ਚਾਹੀਦੀ ਆ। ਉੱਨੀ ਸੌ ਚੁਰਾਨਵੇਂ ਚ ਵੀ ਪ੍ਰੋਫੈਸਰ ਮਨਜੀਤ ਸਿੰਘ ਨੇ ਕੋਸ਼ਿਸ਼ ਕੀਤੀ ਸੀ। ਕੋਸ਼ਿਸ਼ ਉਹਨਾਂ ਨੇ ਸਾਰਿਆਂ ਦੇ ਕਹਿਣ ਤੇ ਕੀਤੀ ਸੀ। ਜਦੋਂ ਸਾਰਿਆਂ ਨੇ ਕਹੇ ਸੀ ਤੁਹਾਡਾ ਫੈਸਲਾ ਸਾਨੂੰ ਪ੍ਰਵਾਨ ਹੋਊ, ਤੇ ਉਹ ਫੈਸਲਾ ਵੀ ਉਦੋਂ ਬਾਦਲ ਲਈ ਉਲੰਘਿਆ ਸੀ। ਹੇਠਾਂ ਲਿਖ ਕੇ ਵੀ ਮੈਂ ਅਕਾਲੀ ਦਲ ਭੰਗ ਕਰਦਾ, ਉਹ ਲਾਈਨ ਕੱਟਤੀ ਸੀ। ਚੰਡੀਗੜ੍ਹੋਂ ਵਾਇਆ ਜਲੰਧਰ ਜਾਂਦੇ ਜਾਂਦੇ ਨੇ ਉਹ ਕਹਿੰਦਾ ਸੀ ਅਕਾਲੀ ਦਲ ਨੂੰ ਭੰਗ ਕਰਨ ਬਾਰੇ ਫੈਸਲਾ ਤਾਂ ਜੀ ਵਰਕਿੰਗ ਕਮੇਟੀ ਉਹ ਲੈ ਸਕਦੀ ਹੈ। ਇਸ ਕਰਕੇ ਉਦੋਂ ਵੀ ਅਕਾਲੀ ਦਲ ਇਕੱਠਾ ਨਹੀਂ ਹੋਇਆ ਸੀ। ਹੁਣ ਵੀ akal takhat ਉਹਨਾਂ ਬਾਰੇ ਫੈਸਲਾ ਲੈਂਦਾ ਜਿਹੜੇ akal takhat ਤੱਕ ਪਹੁੰਚਦੇ ਨੇ। ਇਹ ਜਿਹੜਾ ਹੁਕਮਨਾਮਾ ਸੀ ਇਹ ਦਾਗੀ ਤੇ ਬਾਗੀਆਂ ਬਾਰੇ ਸੀ। ਤੁਹਾਨੂੰ ਪਤਾ ਤਖਤਾਂ ਦੇ ਜਥੇਦਾਰ ਅੱਡ ਅੱਡ ਨੇ, ਹੁਕਮਨਾਮੇ ਨੂੰ ਕੋਈ ਮੰਨਦਾ ਕੋਈ ਨਹੀਂ ਮੰਨਦਾ, ਬਹੁਤ ਸਾਰੇ ਖੰਡਾਅ ਹੈਗੇ ਨੇ। ਜਿਹੜੀ ਗੱਲ ਤੁਸੀਂ ਦੂਜੀ ਕਹੀ ਆ, ਜਿਹੜੀ ਦਿੱਲੀ ਆ, ਦਿੱਲੀ ਦੀ ਨਜ਼ਰ ਹੁਣ ਇਹੀ ਆ ਵੀ ਪੰਜਾਬ 'ਚ ਖੰਡਾਅ ਵਧੇ, ਅਨਾਰਕੀ ਵਧੇ, ਜਿਹਦੇ ਵਿੱਚੋਂ ਤੁਸੀਂ ਪੁਲਿਸ ਸਟੇਟ ਜਿਵੇਂ ਬਣਾਈ ਜਾ ਰਹੀ ਆ, ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਝੂਠੇ ਐਨਕਾਊਂਟਰ ਬਣਾਏ ਜਾ ਰਹੇ ਨੇ। ਇਸ ਕਰਕੇ ਇੱਕ ਮੌਕਾ ਸੀ ਚੁਰਾਸੀ ਤੋਂ ਬਾਅਦ ਜਦੋਂ ਭਾਰਤੀ ਸਟੇਟ ਕਹਿ ਲਈਏ ਆਪਾਂ, ਦਿੱਲੀ ਇਹ ਚਾਹੁੰਦੀ ਸੀ ਵੀ ਪੰਜਾਬ 'ਚ ਸ਼ਾਂਤੀ ਆਵੇ, ਪੰਜਾਬ 'ਚ ਸਥਿਰਤਾ ਆਵੇ। ਉਹਦੇ ਵਿੱਚ ਹੀ ਲੌਂਗੋਵਾਲ ਸਮਝੌਤਾ ਕੀਤਾ ਗਿਆ, ਉਹਦੇ ਵਿੱਚ ਹੀ ਭਾਜਪਾ ਨਾਲ ਸਾਂਝ ਪਾਈ ਗਈ। ਹੁਣ ਹਾਲਾਤ ਬਹੁਤ ਬਦਲ ਗਏ ਨੇ। ਹੁਣ ਜਿਹੜੀ ਭਾਰਤੀ ਜਨਤਾ ਪਾਰਟੀ ਆ, ਇਹ ਆਪਣੇ ਮੈਂ ਉਹਨਾਂ ਦੇ ਇੱਕ ਜਿਹੜਾ ਭਗਵੰਤ ਮਾਨ ਦਾ ਸਲਾਹਕਾਰ ਹੁੰਦਾ ਸੀ ਵਧਵਾ, ਉਹਦੀ ਗੱਲ ਸੁਣ ਰਿਹਾ ਸੀ। ਉਹ ਕਹਿੰਦਾ ਵੀ ਹੁਣ ਹਾਲਤ ਬਦਲ ਗਏ, ਉਦੋਂ ਹਿੰਦੂ ਸਿੱਖ ਏਕਤਾ ਦੀ ਲੋੜ ਸੀ, ਹੁਣ ਭਾਜਪਾ ਨੇ ਇੱਕੀ ਜ਼ਿਲ੍ਹਾ ਪ੍ਰਧਾਨ ਐਲਾਨੇ ਨੇ, ਉਹਨਾਂ ਦੇ ਵਿੱਚੋਂ ਬਾਰਾਂ ਸਿੱਖ ਨੇ। ਇਸ ਕਰਕੇ ਮੇਰਾ ਆਪਦਾ ਜਾਇਜ਼ਾ ਇਹ ਆ, ਅੱਜ ਪੰਜਾਬ ਦੇ ਵਿੱਚ ਸਥਿਰਤਾ ਦਿੱਲੀ ਨਹੀਂ ਚਾਹੁੰਦੀ। ਹਿੰਦੂ ਰਾਸ਼ਟਰਵਾਦ ਦੀ ਇਹ ਲੋੜ ਆ ਕਿ ਪੰਜਾਬ ਦੇ ਵਿੱਚੋਂ ਲਲਕਾਰਾ ਵੱਜਦਾ ਰਹੇ ਖਾਲਿਸਤਾਨ ਦਾ, ਪੰਜਾਬ ਦੇ ਵਿੱਚ ਕੋਈ ਸਥਿਰਤਾ ਨਾ ਬਣੇ, ਉਹਦੇ ਆਧਾਰ ਤੇ ਉਹ ਮੁਲਕ ਨੂੰ ਆਪਦੇ ਨਾਲ ਇਕੱਠਾ ਕਰਨ। ਮੇਰਾ ਜਾਇਜ਼ਾ ਇਹ ਆ, ਚਾਹੇ ਜੋ ਮਰਜ਼ੀ ਕਰਨ, ਭਾਜਪਾ ਕਿਸੇ ਅਕਾਲੀ ਧੜੇ ਨਾਲ ਸਾਂਝ ਨਹੀਂ ਪਾਊਗੀ, ਇਹਨਾਂ ਨੂੰ ਕੱਖੋਂ ਹੌਲੀ ਕਰੂਗੀ। ਇਹ ਭਾਜਪਾ ਨਾਲੋਂ ਲਕੀਰ ਕੱਢਣ ਦੇ ਰਾਹ ਨਹੀਂ ਪੈਂਦੇ, ਕਿਉਂਕਿ ਹੁਣ ਦੇਖੋ ਇੰਨਾ ਤੀਹ ਸਾਲਾਂ ਦਾ ਇਹਨਾਂ ਦੇ ਮੂੰਹ ਨੂੰ ਸੱਤਾ ਦਾ ਖੂਨ ਲੱਗਿਆ ਹੋਇਆ। ਇਸ ਕਰਕੇ ਹੁਣ ਇਹਨਾਂ ਦੀ ਲੜਾਈ ਸੱਤਾ 'ਚ ਕਿਵੇਂ ਆਈਏ ਇਹ ਆ। ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਗੱਲ ਸਪਸ਼ਟ ਕੀਤੀ ਆ, ਅਕਾਲੀ ਦਲ ਦਾ ਮਤਲਬ ਸਿਰਫ ਸਰਕਾਰ ਬਣਾਉਣਾ ਨਹੀਂ ਹੈ, ਅਕਾਲੀ ਦਲ ਦਾ ਮੰਤਵ ਸਿੱਖ ਹਿੱਤਾਂ ਲਈ, ਪੰਜਾਬ ਦੇ ਹਿੱਤਾਂ ਲਈ ਲੜਨਾ ਵੀ ਹੈ। ਜੇ ਸਰਕਾਰ ਬਣਾਉਣੀ ਆ, ਸਰਕਾਰ ਬਣਾਉਣ ਦਾ ਮੰਤਵ ਉਹਨਾਂ ਮੁੱਦਿਆਂ ਨੂੰ ਪੂਰਾ ਕਰਨਾ।
ਉਹਨਾਂ ਨੇ ਥੋੜੀ ਜਿਹੀ ਵਖਰੇਵਾਂ ਇਸ ਗੱਲ ਦੇ ਵਿੱਚ ਕੀਤਾ। ਤੇ ਹੁਕਮਨਾਮਾ ਜਿਹੜਾ ਸੀ akal takhat ਦਾ, ਉਹ ਵੀ ਇਹੀ ਸੀ ਵੀ ਤੁਸੀਂ ਸਰਕਾਰਾਂ ਬਣਾਈਆਂ, ਪੰਥ ਤੇ ਪੰਜਾਬ ਵੱਲ ਪਿੱਠ ਕੀਤੀ, ਮੁੱਦਾ ਕੋਈ ਹੱਲ ਨਹੀਂ ਕਰਾਇਆ, ਨਾ ਮੁੱਦੇ ਵਾਲੀ ਵੱਲ ਲੜਾਈ ਲੜੀ ਹੈ। ਸੋ ਅਕਾਲੀ ਦਲ ਨੂੰ ਉਸ ਰਾਹ ਤੇ ਪਾਉਣ ਦੀ ਲੋੜ ਆ। ਪਹਿਲੀ ਗੱਲ ਵਿਚਾਰ, ਬੰਦਿਆਂ ਦਾ ਰੌਲਾ ਕੋਈ ਨਹੀਂ, ਬੰਦੇ ਬਦਲਣ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ, ਕਿਉਂਕਿ ਅਕਾਲੀ ਦਲ ਦੀ ਮਾਰਗ ਸੇਧ ਆ ਜਿਹੜੀ ਲੀਹੋਂ ਲੱਥੀ ਹੋਈ ਆ, ਉਹਨੂੰ ਲੀਹ ਤੇ ਚਾੜਨ ਦਾ ਰੌਲਾ, ਤੇ ਇਹੀ akal takhat ਨੇ ਉੱਥੇ ਵਰਤਾਂਤ ਸਿਰਜਿਆ ਸੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਗੱਲਾਂ ਨੇ ਨਾ, ਦਿੱਲੀ ਨਾਲ ਰਿਸ਼ਤਾ, ਭਾਜਪਾ ਨਾਲ ਰਿਸ਼ਤਾ, ਇਹ ਹੋਰ ਵੱਧ ਕਲੀਅਰ ਹੋਣਗੇ। ਰਿਸ਼ਤਾ ਤੁਹਾਡਾ ਦੂਜੇ ਨਾਲ ਉਹਦੀ ਸਾਰਥਕ ਬਣ ਸਕਦਾ ਜਦੋਂ ਤੁਸੀਂ ਆਪਦੇ ਅਸਲੇ ਤੇ ਖੜੇ ਹੋ, ਜਦੋਂ ਤੁਸੀਂ ਆਪਦੇ ਆਧਾਰ ਤੇ ਖੜੇ ਹੋ। ਜਿਵੇਂ ਪੰਜ ਮੈਂਬਰੀ ਕਮੇਟੀ ਨੇ ਵੀ ਕਿਹਾ, ਉੱਥੇ ਵੀ ਕਿਹਾ ਵੀ ਸਮਝੌਤੇ ਹੋਣੇ ਕੋਈ ਗਲਤ ਗੱਲ ਨਹੀਂ ਹੈ, ਪਰ ਮੁੱਦਿਆਂ ਦੇ ਆਧਾਰ ਤੇ ਹੋਣੇ ਚਾਹੀਦੇ ਆ। ਜਦੋਂ ਇਹਨਾਂ ਦਾ ਰੌਲਾ ਪਿਆ, ਬਲਵਿੰਦਰ ਸਿੰਘ ਭੂੰਦੜ ਨੇ ਵੀ ਕਿਹਾ ਸੀ ਇੱਕ ਵਾਰ ਇੱਕ ਟੀਵੀ ਤੇ, ਅੱਜ ਸਾਡਾ ਨਾ ਕੋਈ ਪੱਕਾ ਦੋਸਤ ਆ, ਨਾ ਕੋਈ ਪੱਕਾ ਦੁਸ਼ਮਣ ਆ। ਕਿਉਂਕਿ ਪਹਿਲਾਂ ਤਾਂ ਇਹ ਕਹਿੰਦੇ ਸੀ ਕਾਂਗਰਸ ਪੱਕੀ ਦੁਸ਼ਮਣ ਆ ਸਾਡੀ, ਉਹਦੇ ਆਸਰੇ ਬਹੁਤ ਚਿਰ ਇਹਨਾਂ ਨੇ ਸਿਆਸੀ ਰੋਟੀਆਂ ਸੇਕ ਲਈਆਂ। ਅਸੀਂ ਮੁੱਦਿਆਂ ਦੇ ਆਧਾਰ ਤੇ ਸਮਝੌਤਾ ਕਰਾਂਗੇ। ਮੁੱਦਿਆਂ ਦੇ ਆਧਾਰ ਤੇ ਸਮਝੌਤਾ ਕਰਨਾ ਕੋਈ ਗਲਤ ਗੱਲ ਨਹੀਂ ਹੁੰਦੀ, ਇਹ ਕਰਨੇ ਪੈਂਦੇ ਨੇ, ਸਮੇਂ ਦੀ ਵੀ ਇਹ ਲੋੜ ਹੁੰਦੀ ਆ। ਇਤਿਹਾਸ ਵੀ ਸਾਡਾ ਇਹੀ ਸਾਨੂੰ ਸਿਖਾਉਂਦਾ। ਪਰ ਸਿਰਫ ਸੱਤਾ 'ਚ ਕਿਵੇਂ ਰਹਿਣਾ, ਇਹ ਜਿਹੜੀ ਮਾਨਸਿਕਤਾ ਬਣ ਗਈ ਅਕਾਲੀ ਲੀਡਰਾਂ ਦੀ, ਜਿਹੜੇ ਪੰਥ ਪ੍ਰਸਤ ਸਰਬੱਤ ਦੇ ਭਲੇ ਦੀ ਥਾਂ ਆਪਦੇ ਭਲੇ 'ਚ ਸਰਬੱਤ ਦਾ ਭਲਾ ਦੇਖਣ ਲੱਗ ਗਏ, ਨਿੱਜ ਪ੍ਰਸਤ ਹੋ ਗਏ, ਪਰਿਵਾਰ ਪ੍ਰਸਤ ਹੋ ਗਏ, ਵਪਾਰ ਪ੍ਰਸਤ ਹੋ ਗਏ। ਠੀਕ ਹੈ, ਅਕਾਲੀ ਦਲ ਨੇ ਕਿਹਾ, ਠੋਕ ਕੇ ਕਿਹਾ ਵੀ ਅਸੀਂ ਜਿਹੜੇ ਮਾਇਆਧਾਰੀ ਨੇ ਉਹਨਾਂ ਨਾਲੋਂ ਅਲੱਗ ਹੋ ਗਏ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇੱਕ ਵਾਰ ਕਿਹਾ ਸੀ ਵੀ ਇਹ ਮਲਕ ਭਾਗੋਆਂ ਦੀ ਪਾਰਟੀ ਬਣ ਗਈ, ਸਾਨੂੰ ਭਾਈ ਲਾਲੋਆਂ ਦੀ ਪਾਰਟੀ ਬਣਾਉਣੀ ਚਾਹੀਦੀ ਆ, ਕਿਰਤੀ ਲੋਕਾਂ ਵੱਲ ਮੁੜਨਾ ਚਾਹੀਦਾ। ਇਹ ਗੱਲ ਇਹਨਾਂ ਨੂੰ ਨਹੀਂ ਫੁੱਟੀ ਅੱਖ ਭਾਉਂਦੀ ਸੀ, ਉਦੋਂ ਦੀ ਗੱਲਾਂ ਇੰਨੀਆਂ ਜਿਹੀਆਂ ਸ਼ੁਰੂ ਹੋ ਗਈਆਂ, ਆਖਰੀ ਲੜਾਈ ਕਿੱਥੇ ਤੱਕ ਪਹੁੰਚੀ ਉਹ ਆ। ਸੋ ਇਸ ਕਰਕੇ ਮੁੱਦਿਆਂ ਦੀ ਸਿਆਸਤ ਆ ਜਿਹੜੀ ਉਹ ਉਭਾਰਨੀ ਚਾਹੀਦੀ ਆ। ਬੰਦੇ ਆ ਜੀ, ਕੋਈ ਬੰਦਾ ਚੰਗਾ ਹੁੰਦਾ, ਕੋਈ ਮਾੜਾ ਹੁੰਦਾ, ਤੇ ਸਾਂਝ ਕਰੀਜੇ ਗੁਣਾ ਕੇਰੀ, ਇਹ ਵੀ ਕਰਨੀ ਚਾਹੀਦੀ ਆ। ਜਿਹੜੀ ਪੰਥਕ ਏਕਤਾ ਦੀ ਗੱਲ ਕਹੀ ਆ, ਤੇ ਇਹਨਾਂ ਨੇ ਸਪਸ਼ਟ ਕਿਹਾ ਜਿਹੜੀ ਪੰਥਕ ਕੌਂਸਲ ਆ ਉਹ ਵੱਡੀ ਏਕਤਾ ਸਥਾਪਿਤ ਕਰਨ ਲਈ ਯਤਨਸ਼ੀਲ ਰਹੂਗੀ, ਪਰ ਹਰ ਇੱਕ ਥਾਂ ਤੇ ਜਿਹਦਾ ਆਪਦਾ ਏਜੰਡਾ ਉਹਦੇ ਖਾਤਰ ਤਾਂ ਉਹ ਲੜੂ ਨਾ ਜੀ। ਹੁਣ ਤੁਸੀਂ ਇਹ ਦੇਖ ਲਓ, ਜਿਹੜਾ akal takhat ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ ਗਿਆ, ਤੁਸੀਂ ਉਹਦੇ ਨਾਲ ਸਹਿਮਤ ਹੋ ਸਕਦੇ ਹੋ, ਅਸਹਿਮਤ ਹੋ ਸਕਦੇ ਹੋ, ਪਰ ਉਹਦੀ ਵਿਆਖਿਆ ਆਪਣੀ ਮਰਜ਼ੀ ਨਾਲ ਕਰੋ ਜੀ। ਵੀ ਉਹਨਾਂ ਨੇ ਕਿਹਾ ਸੀ ਸਾਰੇ ਚੁੱਲ੍ਹੇ ਸਮੇਟੋ, ਕਦੋਂ ਕਿਹਾ ਜੀ ਸਾਰੇ ਚੁੱਲ੍ਹੇ ਸਮੇਟੋ? ਉਹਨਾਂ ਨੇ ਕਿਹਾ ਦਾਗੀ ਤੇ ਬਾਗੀ ਚੁੱਲ੍ਹਾ ਸਮੇਟਣ, ਨਵੀਂ ਭਰਤੀ ਕਰਨ, ਇਕੱਠੇ ਹੋਣ, ਇਹਨਾਂ ਦੀ ਏਕਤਾ ਦੀ ਗੱਲ ਕੀਤੀ ਸੀ। ਸੋ ਇਸ ਕਰਕੇ ਉਸ ਹੁਕਮਨਾਮੇ ਨੂੰ ਸਹੀ ਤਰੀਕੇ ਨਾਲ ਵੀ ਸਮਝਣ ਦੀ ਲੋੜ ਆ।